ਠੀਕ ਆ ਹੁਣ?
ਠੀਕ ਤਾਂ ਹੈਗਾ ਪੁੱਤ, ਭੜਕਾ ਨਾ, ਡੋਲ ਪੈ ਜੂ ਡੋਲ।
ਨਾ ਨਾ, ਕੋਈ ਨਾ, ਦਰਦ ਤਾਂ ਨਹੀਂ?
ਤੂੰ ਝਟਕੇ ਦੇਣਾ ਬਰਬਾਦ ਮੇਰੇ।
ਨਾ ਨਾ, ਝਟਕੇ ਨਹੀਂ ਹੈਗੇ। ਇਹ ਲੈ ਫੜ, ਮੈਂ- ਮੈਂ ਰੇਸ ਦੇ ਮਾੜਾ ਜਿਹਾ ਮੈਨੂੰ। ਹੱਥ ਵਾਲਾ।
ਓ ਨਾ, ਤੂੰ ਹੌਲੀ ਚੱਲ ਯਾਰ, ਮੈਂ ਕਹਿੰਦਾ ਸੱਟ ਵੱਜਦੀ ਹੁੰਦੀ ਆ ਮੇਰਾ ਪੁੱਤ, ਸੱਟ ਵੱਜਦੀ ਹੁੰਦੀ ਆ।
ਛੋਰਾ ਤੋਰ ਕਾਨੇ, ਗੱਡੀ ਚੱਲਦੀ ਨਹੀਂ ਸਿੱਧੀ, ਲਾਲਾ ਮੀਚ ਕੇ ਅੱਖਾਂ ਨੂੰ ਵੇਖ ਗੰਨੇ ਦੀ ਟਰਾਲੀ।
ਓ ਕੋਈ ਲੋੜ ਨਹੀਂ ਟਰਾਲੀ ਗੰਨੇ ਦੀ ਬਾਈਕ ਲਾਉਣ ਨੂੰ, ਤੂੰ ਮੇਰਾ ਵੀਰੇ ਨੂੰ ਸਿੱਧੀ ਚਲਾ ਲਾ।
ਛੋਰਾ ਤੋਰ ਸਿੱਧੀ ਹੋਇਆ।
ਹੌਲੀ।
ਜਿਹਦੇ ਚ ਹੋ ਰਿਆ ਨਹੀਂ ਹੋਰ ਦਿਆਂ ਕੋਈ ਨਾ, ਫਿਰ ਕਪੈਣ ਦਾ ਬਹੁਤੀ ਕੱਟ ਮਾਰ ਦੂੰਗਾ।
ਉਹ ਪੈਰ ਖੜੀ ਆ ਮੂਰੇ। ਹੌਲੀ ਕਰ ਲਾ, ਮੁੜੂ ਇਧਰ ਮੁੜੂ, ਹੌਲੀ।
ਆ ਆ! ਕਰੇ ਫਲਾਈਂਗ ਫਲਾਈਂਗ ਚਿੱਤ ਵਿੰਗ ਲਾ ਲਵਾਂ, ਆਰਮਸ ਤੇਰੇ ਵੇ ਨੈਕ ਦੇ ਵਿੱਚ ਪਾ ਲਵਾਂ।
आगे रंग की।
ਹਾਂਜੀ, ਆ ਗਏ।
अरे मंग तेरा।
ਮੈਂ ਤੇਰਾ ਦਾ ਸੰਗਰੂਰ ਦਾਖਲਾ ਬੰਟੀ ਡਾਕਟਰ ਦੇ।
क्यों इतना वादा बध गया पैर का?
ਨਾ, ਪੈਰ ਦਾ ਨਹੀਂ ਨਾ ਵਾਧਾ ਬੰਦਿਆ।
हाँ, चोट तो थोड़ी सी थी।
ਥੋਡਾ ਤਾਂ ਕੱਲੇ ਪੈਰ ਤੇ ਵੱਜਿਆ ਤੀ।
ਹਾਂ।
ਬਾਕੀ।